ਤਾਂ ਗੱਲ ਕਰਾਂਗੇ ਪੰਜਾਬ ਦੇ ਪੰਜਾਬੀ ਇੰਡਸਟਰੀ ਦੇ ਉਹਨਾਂ ਤਿੰਨ ਕਲਾਕਾਰਾਂ ਦੀ ਜੋ ਇਸ ਸਮੇਂ ਸੋਸ਼ਲ ਮੀਡੀਆ ਤੇ ਟਰੋਲ ਹੋ ਰਹੇ ਹੈ। ਟਰੋਲ ਹੋਣ ਦਾ ਕਾਰਨ ਕੀ ਹੈ? ਇੱਕ ਨਛੱਤਰ ਗਿੱਲ ਦਾ ਗਾਣਾ ਚੱਲਦਾ ਹੈ, ਜਿਹਤੇ ਉਹ ਸਿਰਫ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਤਿੰਨੋਂ ਰਲ ਕੇ ਹਾਏ ਕਹਿੰਦੇ ਹੈ। 1 ਮਿੰਟ 26 ਸਕਿੰਟ ਦੀ ਉਹਨਾਂ ਦੀ ਇਹ ਵੀਡੀਓ ਹੈ, ਜਿਹਦੇ ਵਿੱਚ ਸਿਰਫ ਹਾਏ ਹੀ ਨਿਕਲਿਆ ਹੈ ਤੇ ਹਾਏ ਇੰਨਾ ਸੁਰੀਲਾ ਹੈ, ਐਂ ਲੱਗਦਾ ਜਿਵੇਂ ਕੋਈ ਕਿਸੇ ਦੇ ਘਰੇ ਮਰਗਤ ਹੋਈ ਹੁੰਦੀ ਹੈ, ਉਦੋਂ ਬੁੜੀਆਂ ਵੈਣ ਪਾਉਂਦੀਆਂ ਨੇ, ਉਹ ਹਾਏ ਕਹਿੰਦੀਆਂ ਨੇ। ਤਾਂ ਇਹ ਤਿੰਨ ਕਲਾਕਾਰ ਨੇ ਯੁਵਰਾਜ ਹੰਸ, ਮਾਸਟਰ ਸਲੀਮ ਤੇ ਰੌਸ਼ਨ ਪ੍ਰਿੰਸ। ਯੁਵਰਾਜ ਹੰਸ ਦੇ Instagram ਅਕਾਊਂਟ ਤੇ ਇਹ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਤੋਂ ਬਾਅਦ ਨਛੱਤਰ ਗਿੱਲ ਨੇ ਆਪਣੀ ਆਈਡੀ ਤੇ ਇਹ ਵੀਡੀਓ ਨੂੰ ਰੀਪੋਸਟ ਕੀਤਾ ਹੈ ਤੇ ਉਹਨਾਂ ਲਈ ਚੰਦ ਲਾਈਨਾਂ ਲਿਖੀਆਂ ਨੇ, ਜਿਹਦੇ ਵਿੱਚ ਉਹ ਜ਼ਿਕਰ ਕਰਦੇ ਹੈ, ਕਿਉਂ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ? ਤੁਸੀਂ ਸਾਰੇ ਮੇਰੇ ਤੋਂ ਵੱਡੇ ਤੇ ਸੁਰੀਲੇ ਕਲਾਕਾਰ ਹੋ, ਮੰਨ ਲਿਆ, ਪਰ ਮੈਂ ਤੇ ਤੁਹਾਡੇ ਵੱਡਿਆਂ ਦੀ ਬਹੁਤ ਜ਼ਿਆਦਾ ਇੱਜ਼ਤ ਤੇ ਸਤਿਕਾਰ ਕਰਦਾ ਤੇ ਉਹਨਾਂ ਵੱਲੋਂ ਜੋ ਗਾਇਆ ਉਹ ਤੇ ਹਮੇਸ਼ਾ ਸਾਰੀ ਦੁਨੀਆ ਯਾਦ ਕਰਦੀ ਹੈ। ਖੁਸ਼ ਰਹੋ। ਆਪਣੀ ਪੋਸਟ ਤੇ ਕਮੈਂਟ ਪੜ੍ਹ ਲਿਓ, ਕਿੰਨੀ ਕੁ ਸ਼ਾਬਾਸ਼ੀ ਮਿਲੀ ਹੈ ਤੁਹਾਨੂੰ। ਤਾਂ ਇਹ ਆਪਣੇ ਜਿਹੜੇ ਬੋਲ ਨੇ ਨਛੱਤਰ ਗਿੱਲ ਕਲਾਕਾਰ ਨੇ ਆਪਣੀ ਪੋਸਟ ਤੇ ਸਾਂਝੇ ਕੀਤੇ ਹੈ ਇਸ ਵੀਡੀਓ ਨੂੰ ਰੀਪੋਸਟ ਕਰਕੇ। ਤਾਂ ਹੁਣ ਲੋਕ ਕਈ ਹੈਗੇ ਆ ਜੋ ਵਿੱਚ ਇਹਨਾਂ ਨੂੰ ਨਸੀਹਤ ਵੀ ਦੇ ਰਹੇ ਹੈ ਵੀ ਭਾਈ ਤੁਹਾਡੇ ਹੀ ਭਾਈਚਾਰੇ ਦਾ ਕਲਾਕਾਰ ਹੈ, ਤੁਹਾਡੇ ਹੀ ਪਰਿਵਾਰ ਦਾ ਕਲਾਕਾਰ ਹੈ, ਤਾਂ ਇੱਜ਼ਤ ਕਰਨੀ ਸਿੱਖੋ, ਇਸ ਤਰ੍ਹਾਂ ਮਜ਼ਾਕ ਨਹੀਂ ਬਣਾਉਣਾ ਚਾਹੀਦਾ। ਤੇ ਕਈ ਲੋਕਾਂ ਨੇ ਤਾਂ ਉਹ ਕਮੈਂਟਾਂ ਦੇ ਵਿੱਚ ਸਿਰਾ ਹੀ ਲਾਇਆ ਪਿਆ ਹੈ, ਜਿਵੇਂ ਨਛੱਤਰ ਗਿੱਲ ਸਾਹਿਬ ਨੇ ਕਿਹਾ ਵੀ ਭਾਈ ਆਪਣੀ ਵੀਡੀਓ ਦੇ ਨੀਚੇ ਕਮੈਂਟ ਪੜ੍ਹ ਲਿਓ, ਕੀ ਕੀ ਤੁਹਾਨੂੰ ਲੋਕਾਂ ਨੇ ਮੈਡਲ ਦਿੱਤੇ ਹੈ ਇਸ ਗੀਤ ਤੇ ਹਾਏ ਕਹਿਣ ਤੇ। ਤੇ ਹੁਣ ਤੁਹਾਡੇ ਕੀ ਵਿਚਾਰ ਹੈ ਕਿ ਇਸ ਤਰ੍ਹਾਂ ਹਾਏ ਕਹਿਣਾ ਜਾਂ ਕਲਾਕਾਰ ਦਾ ਮਜ਼ਾਕ ਉਡਾਉਣਾ ਜਾਂ ਫਿਰ ਇਹ ਕਹਿ ਦੇਣਾ ਕਿ ਅਸੀਂ ਤਾਂ ਜੀ ਮਸਤੀ ਕਰ ਰਹੇ ਸੀ, ਇਹ ਕਿੱਥੋਂ ਤੱਕ ਸਹੀ ਹੈ? ਆਪਣੇ ਵਿਚਾਰ ਵੀਡੀਓ ਦੀ ਕੈਪਸ਼ਨ ਦੇ ਵਿੱਚ ਜ਼ਰੂਰ ਦਿਓ।